ਖੰਡ ਸਾਹਿਬ, ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆ ਰਹੀ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾ ਰਹੀ ਹੈ ਪੂਰੀ ਸੰਗਤ, ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਤੇ ਮੈਂ ਤਾਂ ਇਹ ਕਹੂੰਗਾ ਕਿ ਮੈਂ ਆਪਣੇ ਵੱਲੋਂ, ਸਾਡਾ ਵਕੀਲ ਭਾਈਚਾਰੇ ਵੱਲੋਂ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਅੱਜ ਸਾਨੂੰ ਹੁਕਮ ਵੀ ਹੋਇਆ, ਸਾਡੇ ਬੜੇ ਸਤਿਕਾਰਯੋਗ, ਬਹੁਤ ਹੀ ਇਮਾਨਦਾਰ ਸ਼ਖਸੀਅਤ, ਧੜੱਲੇਦਾਰ ਜੋ ਸਾਡੇ ਪ੍ਰਧਾਨ ਨੇ ਅਸ਼ਵਨੀ ਸ਼ਰਮਾ ਜੀ ਨੇ ਸਪੈਸ਼ਲ ਤੌਰ 'ਤੇ ਸਾਨੂੰ ਸਾਰਿਆਂ ਨੂੰ ਕਿਹਾ ਕਿ ਆਪਣੇ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਪਰਿਵਾਰ ਸਮੇਤ ਸਾਰੇ ਪੰਜਾਬੀਆਂ ਨੂੰ ਜਿੰਨਾ ਵੀ ਹੈਗੇ ਨਾਲ ਲਿਜਾ ਕੇ ਗੁਰੂ ਸਾਹਿਬ ਨੂੰ ਨਮ ਦੀ ਸ਼ਹੀਦੀ ਨੂੰ ਨਮਸਕਾਰ ਕਰਨਾ, ਜੋ ਉਹ ਸਾਨੂੰ ਬਚਾ ਗਏ ਨੇ। ਨਹੀਂ ਤਾਂ ਅੱਜ ਦੇਖੋ ਸਾਰੇ ਹੀ ਉਹਨਾਂ ਦੀ ਸ਼ਹੀਦੀ ਜੇ ਨਾ ਹੁੰਦੀ ਤਾਂ ਅੱਜ ਆਪਾਂ ਕੀ ਹੁੰਦੇ, ਸਭ ਨੂੰ ਪਤਾ, ਮੈਨੂੰ ਕਹਿਣ ਦੀ ਲੋੜ ਨਹੀਂ ਹੈ। ਤੋ ਜੋ ਜ਼ੁਲਮ ਕੀਤਾ ਉਸ ਵਕਤ ਮੁਗਲਾਂ ਨੇ ਸਾਡੇ ਨਾਲ, ਰਿਪੀਟ ਕਰਨ ਦੀ ਲੋੜ ਨਹੀਂ, ਸਭ ਨੂੰ ਬੱਚੇ ਬੱਚੇ ਨੂੰ ਪਤਾ। ਔਰ ਅੱਜ ਤਾਂ ਉਹਨੂੰ ਨਮਸਕਾਰ ਕਰਨਾ ਗੁਰੂ ਤੇਗ ਬਹਾਦਰ ਸਾਹਿਬ ਨੂੰ, ਸਾਡੇ ਪਿਤਾ ਜੀ ਨੇ, ਜਿਨ੍ਹਾਂ ਨੇ ਸਨਾਤਨ ਧਰਮ ਨੂੰ ਬਚਾ ਲਿਆ ਔਰ ਜਿਨ੍ਹਾਂ ਨੇ ਸਿੱਖਾਂ ਨੂੰ ਇੱਕ ਐਸੀ ਰੀਤ ਦਿੱਤੀ ਹੈ ਕਿ ਜਿਹੜਾ ਹੁੰਦਾ ਇਹ ਜ਼ੁਲਮ ਦੇ ਖਿਲਾਫ ਜਿਹੜੇ ਖੜ੍ਹਨਾ ਹੀ ਚਾਹੀਦਾ, ਚਾਹੇ ਉਹਦੇ 'ਚ ਬਲੀਦਾਨ ਦੇਣਾ ਪਵੇ, ਚਾਹੇ ਕੁਛ ਵੀ ਤਿਆਗ ਕਰਨਾ ਪਵੇ। ਇਸ ਕਰਕੇ ਮੈਂ ਸਾਰਿਆਂ ਨੂੰ, ਆਪਣੇ ਦੋਸਤਾਂ ਨੂੰ, ਵਕੀਲ ਭਾਈਚਾਰੇ ਨੂੰ, ਵਿੱਚ ਪੰਜਾਬ ਲੈਵਲ 'ਤੇ ਔਰ ਸਾਰੇ ਹੀ ਬਰਾਦਰੀ ਨੂੰ, ਮੈਂ ਪ੍ਰਧਾਨ ਹੋਣ ਦੇ ਨਾਤੇ ਪਟਿਆਲਾ ਸਾਡੇ ਜਿਹੜਾ ਪੰਜਾਬ ਦਾ ਸੈਣੀ ਮੰਚ ਹੈ ਸਾਡਾ, ਉਹਦੇ ਵੱਲੋਂ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਕੱਲ੍ਹ ਨੂੰ ਉੱਥੇ ਪਹੁੰਚਣ ਅਨੰਦਪੁਰ ਸਾਹਿਬ। ਪਹਿਲ ਜਿਹੜਾ ਗੇਟ ਹੈ, ਪਹਿਲਾ ਗੇਟ ਹੈ ਜੋ ਸਾਨੂੰ ਦੱਸਿਆ ਗਿਆ ਔਰ ਹੁਕਮ ਹੋਇਆ ਪਾਰਟੀ ਵੱਲੋਂ, ਉੱਥੇ ਪਹੁੰਚੋ ਤਾਂ ਕਿ ਆਪਾਂ ਸਾਰੇ ਭਾਰਤੀ ਜਨਤਾ ਪਾਰਟੀ ਵੱਲੋਂ ਗੁਰੂ ਸਾਹਿਬ ਨੂੰ ਦੀ ਸ਼ਹੀਦੀ ਨੂੰ ਯਾਦ ਕਰਦੇ ਹੋਏ ਨਮਸਕਾਰ ਕਰੀਏ ਔਰ ਇੱਕ ਮੈਸੇਜ ਦਈਏ ਆਉਣ ਵਾਲੀ ਜਨਰੇਸ਼ਨ ਨੂੰ ਜਿਹੜੀ ਵੀ ਕਿ ਹਾਂ, ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹੀਦੀ ਕਿਉਂ ਦਿੱਤੀ ਸੀ, ਕਿਸ ਲਈ ਦਿੱਤੀ ਸੀ। ਔਰ ਦੇਖੋ ਅੱਜ ਜਿਹੜੇ ਬੰਦੇ ਬਲੀਦਾਨ ਕਰਦੇ ਨੇ, ਅੱਜ ਉਹਨਾਂ ਨੂੰ ਯਾਦ ਕੀਤਾ ਜਾਂਦਾ ਔਰ ਇੱਕ ਇਤਿਹਾਸ ਰਚਿਆ ਗਿਆ ਗੁਰੂ ਸਾਹਿਬ ਦਾ, ਅਤੇ ਜਿਨ੍ਹਾਂ ਦਾ ਮੇਰਾ ਖਿਆਲ ਹੈ ਵੀ ਨਰਿੰਦਰ ਮੋਦੀ ਜੀ ਨੇ ਸਪੈਸ਼ਲ ਤੌਰ 'ਤੇ ਇੱਕ ਐਸਾ ਨਮਸਕਾਰ ਕੀਤੀ ਗਿਆ ਗੁਰੂ ਤੇਗ ਬਹਾਦਰ ਸਾਹਿਬ ਨੂੰ, ਸਾਹਿਬਜ਼ਾਦਿਆਂ ਨੂੰ ਕੀਤੀ ਗਿਆ। ਔਰ ਬਕਾਇਦਾ ਹੁਣ ਦਸੰਬਰ ਦੇ ਵਿੱਚ ਛੱਬੀ ਛੱਬੀ ਦਸੰਬਰ ਦਾ ਜਿਹੜਾ ਬਾਲ ਦਿਵਸ ਇੰਟਰਨੈਸ਼ਨਲ ਲੈਵਲ 'ਤੇ ਡਿਕਲੇਅਰ ਕਰਤਾ, ਸਾਰੇ ਦੁਨੀਆ ਨੂੰ ਪਤਾ ਲੱਗਿਆ, ਸਾਰੇ ਹਿੰਦੁਸਤਾਨ ਨੂੰ ਪਤਾ ਲੱਗਿਆ ਕਿ ਹਾਂ, ਬ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਦਿੱਤੀਆਂ ਨੇ, ਉਹ ਕਿਹੜਾ ਦਿਨ ਸੀਗਾ, ਕਿਉਂ ਦਿੱਤੀਆਂ ਨੇ। ਤੋ ਇਹ ਸਾਰਾ ਬਹੁਤ ਵੱਡਾ ਇੱਕ ਇਤਿਹਾਸਕ ਸਟੈਪ ਜੋ ਸਿੱਖਾਂ ਸਿੱਖਾਂ ਦੇ ਲਈ ਗੁਰੂ ਮੋਦੀ ਜੀ ਨੇ ਚੱਕਿਆ। ਔਰ ਹੋਰ ਵੀ ਬੜੀਆਂ ਗੱਲਾਂ ਕਰਨ ਵਾਲੀਆਂ ਨੇ, ਪਰ ਮੈਂ ਲੰਬਾ ਨਹੀਂ ਗੱਲ ਕਰੂੰਗਾ, ਕਿਉਂਕਿ ਸਿਰਸਾ ਦੀ ਸਿਰਸਾ ਜੀ ਦੀ ਤੁਸੀਂ ਸੁਣਦੇ ਹੀ ਰਹਿੰਦੇ ਹੋ ਇੰਟਰਵਿਊ, ਉਹਨਾਂ ਨੇ ਖਾਸਾ ਕੁਛ ਇਲੈਬੋਰੇਟ ਕਰਕੇ ਦੱਸਦੇ ਨੇ ਟਾਈਮ ਟੂ ਟਾਈਮ। ਅੱਜ ਤਾਂ ਮੈਂ ਇੰਨਾ ਹੀ ਕਹੂੰਗਾ, ਹੱਥ ਜੋੜ ਕੇ ਬੇਨਤੀ ਹੈ ਸਾਡੇ ਸਾਰਿਆਂ ਵੱਲੋਂ, ਸਾਡੇ ਨਾਲ ਸਾਡਾ ਵਕੀਲ ਭਾਈਚਾਰਾ ਬੈਠਾ, ਅਸੀਂ ਸਾਰਿਆਂ ਵੱਲੋਂ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਕੱਲ੍ਹ ਨੂੰ ਅਨੰਦਪੁਰ ਸਾਹਿਬ ਪਹੁੰਚੋ। ਭਾਰਤੀ ਜਨਤਾ ਪਾਰਟੀ ਵੱਲੋਂ ਗੁਰੂ ਸਾਹਿਬ ਨੂੰ ਬਹੁਤ ਬਹੁਤ ਸਤਿਕਾਰਯੋਗ ਨਮਸਕਾਰ ਕਰਤੀ ਕਰਨੀ ਹੈ ਔਰ ਆਸ਼ੀਰਵਾਦ ਲੈਣਾ ਗੁਰੂ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।